ਤੇ ਕੀ ਇਹ ਪਰਿਵਾਰਕ ਆਪਣੇ ਮੈਂਬਰਸ ਦਾ ਜਿਹੜਾ ਇਹ E2 visa apply ਕਰ ਰਿਹਾ ਆ, ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲਿਆ ਸਕਦਾ ਹੈ?
ਹਾਂਜੀ, ਬਿਲਕੁਲ, ਆਪਣੇ ਪਰਿਵਾਰਕ ਮੈਂਬਰਾਂ ਨੂੰ ਨਾਲ ਲਿਆ ਸਕਦੇ ਆ ਜਵਾਕ, ਪਰ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਸਿਰਫ ਆਪਣੇ 21 ਸਾਲ ਤੋਂ ਜਿਹੜੇ ਛੋਟੇ ਆ ਉਹ ਆ ਸਕਦੇ ਆ ਤੇ 21 ਸਾਲ ਤੋਂ ਬਾਅਦ ਉਹਨਾਂ ਨੂੰ ਆਪਣਾ ਜਿਹੜਾ ਰਾਹ ਆਪ ਲੱਭਣਾ ਜਿਹੜਾ ਪੈਂਦਾ।
ਓਕੇ, ਠੀਕ ਹੈ।
ਇਹਦੇ ਵਿੱਚ ਇੱਕ ਖਾਸ ਗੱਲ ਬਹੁਤ ਕਿ ਜਿਹੜਾ ਮੇਨ ਬੰਦਾ E2 ਵਾਲਾ ਨਾ, ਜਿੱਦਾਂ ਮੰਨ ਲਓ ਕਿਸੇ ਦੀ ਘਰ ਵਾਲੀ ਨੇ E2 ਲਵਾ ਲਿਆ ਤੇ ਜਿਹੜਾ ਫਿਰ ਘਰ ਵਾਲਾ ਉਹਨੂੰ ਓਪਨ ਐਂਡਡ ਵਰਕ ਪਰਮਿਟ ਮਿਲ ਜਾਂਦਾ ਕਿ ਜਿੱਥੇ ਮਰਜ਼ੀ ਕੰਮ ਕਰ, ਭਾਵੇਂ ਆਪਣੇ ਬਿਜ਼ਨਸ 'ਚ ਕਰ, ਭਾਵੇਂ ਟਰੱਕ ਚਲਾ, ਕੁਝ ਵੀ ਕਰ, ਹਨਾ। ਮਤਲਬ ਇੱਕ ਬੰਦਾ ਬਿਜ਼ਨਸ ਨਾਲ ਬੱਝ ਜਾਂਦਾ ਤੇ ਦੂਜੇ ਬੰਦੇ ਨੂੰ ਜਿਹੜਾ ਖੁੱਲਾ ਜਿਹੜਾ ਕੰਮ ਮਿਲ ਜਾਂਦਾ।
ਠੀਕ ਹੈ ਜੀ।
ਇੱਕ ਇਹਦੇ ਵਿੱਚ ਚੀਜ਼ ਹੋਰ ਵੇਖਣ ਵਾਲੀ ਆ ਕਿ ਇੱਕ ਬੰਦੇ ਕੋਲ E2 ਦੀ ਸਿਟੀਜ਼ਨਸ਼ਿਪ ਚਾਹੀਦੀ ਆ। ਮੰਨ ਲਓ ਘਰ ਵਾਲਾ ਇੱਕ ਸਿਟੀਜ਼ਨਸ਼ਿਪ ਹੈਗੀ ਇਟਾਲੀਅਨ, ਘਰ ਵਾਲੀ ਕੋਲ ਭਾਵੇਂ ਇੰਡੀਆ ਦਾ ਹੀ ਪਾਸਪੋਰਟ ਹੈਗਾ, ਉਹ ਤਾਂ ਵੀ ਜਿਹੜਾ ਹੈਗਾ ਐਜ਼ ਅ ਡਿਪੈਂਡੈਂਟ ਉਰੇ ਆ ਸਕਦੀ ਹੈ। ਸੋ ਇਹਦੀ ਬਿਊਟੀ ਹੈ, ਇੱਕ ਜਣੇ ਕੋਲ ਜਿਹੜਾ ਘਰ ਵਾਲਾ ਜਾਂ ਘਰ ਵਾਲੀ ਚੋਂ ਇੱਕ ਜਣੇ ਕੋਲ ਜਿਹੜਾ E2 country ਦਾ ਪਾਸਪੋਰਟ ਚਾਹੀਦਾ।
E2 'ਚ। ਠੀਕ ਹੈ ਜੀ, ਓਕੇ। ਸੋ ਇਹ ਸਾਰੀਆਂ ਚੀਜ਼ਾਂ ਜਿੱਦਾਂ ਹੁਣ ਤੁਸੀਂ ਦੱਸ ਰਹੇ ਆ, ਤੇ ਇਹ ਪਰਿਵਾਰਕ ਮੈਂਬਰ ਦੀ ਥਾਂ ਤੇ ਜਿੱਦਾਂ ਆਪਾਂ ਜੇ EMPLOYEE ਦੀ ਗੱਲ ਕਰੀਏ, ਜੇ ਕੋਈ ਚੱਲਦਾ ਬਿਜ਼ਨਸ ਇੱਧਰ ਲੈ ਕੇ ਆ ਰਿਹਾ ਆ ਜਾਂ ਉੱਦਾਂ ਦਾ ਇੱਧਰ ਖੜਾ ਕਰ ਰਿਹਾ ਬਿਜ਼ਨਸ, ਉੱਦਾਂ ਦੇ ਉਹ EMPLOYEE ਜਿਹੜੇ ਆ ਉਹ ਆਪਣੇ ਉਹਨਾਂ ਨੂੰ ਵੀ ਨਾਲ ਲਿਆ ਸਕਦਾ ਇੱਧਰ?
ਇਹ ਆਪਣੇ Punjabi ਵਾਲੇ ਬਿਜ਼ਨਸ ਤਾਂ ਨਹੀਂ ਅਜੇ ਤੱਕ ਕੋਈ ਇਦਾਂ ਆਇਆ ਕਿ ਜਿਹਨਾਂ ਦੇ ਥੋੜੇ ਜਿਹੇ ਸੋਫਿਸਟੀਕੇਟਡ ਬਿਜ਼ਨਸ ਸੀਗੇ, ਟੈਕ ਟੁਕ ਕੰਪਨੀ ਵਾਲੇ ਜਿਹੜੇ ਸੀਗੇ, ਐਂਡ ਆਪਰੇਸ਼ਨ ਵਾਲੇ ਆ, ਕਿ ਜਿਹੜੇ E2 country ਦੇ ਵਿੱਚ ਇੱਕ ਕੰਪਨੀ ਉਹਨਾਂ ਦੀ ਉੱਧਰ ਚੱਲ ਰਹੀ ਹੈ, ਇੱਕ ਕੰਪਨੀ ਇੱਧਰ ਚੱਲ ਰਹੀ ਹੈ ਅਮਰੀਕਾ ਦੇ ਵਿੱਚ, ਤੇ ਉਹ ਆਪਣੇ ਡਿਗਰੀ ਲੈਵਲ ਵਾਲੇ ਜਿਹੜੇ ਬੰਦੇ ਹੁੰਦੇ ਆ ਜਾਂ ਮੈਨੇਜਰੀਅਲ ਐਗਜ਼ੈਕਟਿਵ ਹਾਇਰ ਜਿਹੜੇ EMPLOYEE ਆ, ਉਹ ਆਪਣੇ E2 ਵੀਜ਼ੇ ਦੇ ਥੱਲੇ ਜਿਹੜੇ ਮੂਵ ਕਰ ਸਕਦੇ ਆ ਕੰਪਨੀ ਟੂ ਕੰਪਨੀ।
ਹਾਂ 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 ਹੂੰ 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 ਓਕੇ। ਤੇ ਇਹ ਜਿਹੜਾ ਕੰਮ ਕਰਨ ਵਾਲਾ, ਜਿੱਦਾਂ ਆਪਾਂ H1B ਦੀ ਅਟਾਰਨੀ terkiana ਦੀ ਗੱਲ ਕਰਦੇ ਹੁੰਦੇ ਆ ਵੀ ਉਹਦੀ ਗ੍ਰੈਜੂਏਸ਼ਨ ਲੈਵਲ ਆ, ਉਹਦਾ ਇਹ ਆ, ਇਹ ਵੀ ਬਿਜ਼ਨਸ ਦੇ ਹਿਸਾਬ ਨਾਲ ਜਿਹੜਾ EMPLOYEE ਲੈ ਕੇ ਆ ਰਹੇ ਆ, ਉਹਦੀ ਵੀ ਕੁਆਲੀਫਿਕੇਸ਼ਨ ਇਸ ਹਿਸਾਬ ਨਾਲ ਚੈੱਕ ਹੁੰਦੀ ਹੈ ਇਹਦੇ 'ਚ?
ਜੇ EMPLOYEE ਬੁਲਾਣੇ ਹਾਂ, ਪਰ ਜਿਹੜੇ ਆਪਣੇ ਪੰਜਾਬੀਆਂ ਵਾਲੇ ਲੈਵਲ ਤੇ ਜੇ ਆਪਾਂ ਗੱਲ ਕਰੀਏ ਕਿ ਜਿਹਨਾਂ ਨੇ ਬਿਜ਼ਨਸ ਕਰਨੇ ਆ ਕੇ, ਜਿਹੜਾ ਮੇਨ ਮਾਲਕ ਖੁਦ ਹੈਗਾ, ਉਹਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਐਜੂਕੇਸ਼ਨ ਦੀ।
ਉਹਦੀ ਕੋਈ ਐਜੂਕੇਸ਼ਨ ਦੀ ਕੋਈ ਰਿਕੁਆਇਰਮੈਂਟ ਜਿਹੜੀ ਆ ਉਹ ਨਹੀਂ ਜਿਹੜੀ ਉਹ ਹੈਗੀ। ਤੇ ਇਹਦੇ ਵਿੱਚ ਤੁਸੀਂ ਹੋਰ ਕੁਝ ਐਡ ਜਿਹੜਾ ਉਹ ਕਰਨਾ ਚਾਹੁੰਦੇ EMPLOYER ਦੇ ਮਾਮਲੇ ਦੇ ਵਿੱਚ ਜਾਂ EMPLOYEE ਦੇ ਮਾਮਲੇ 'ਚ, ਐਕਸਪਰਟੀਜ਼ ਦਾ ਕਿੱਦਾਂ ਹੋਵੇ ਜਾਂ ਕਿਸ ਤਰੀਕੇ ਦੇ ਨਾਲ ਉਹ ਬਿਜ਼ਨਸ ਨੂੰ ਕਿੱਦਾਂ ਰਨ ਕਰਨ ਵਾਲਾ ਉਹਦਾ ਹੁੰਦਾ ਹੈ, ਉਹ ਜੇ ਉਹ ਤੁਸੀਂ ਥੋੜਾ ਉਸ ਦੇ ਬਾਰੇ ਐਕਸਪੈਂਡ ਕਰਨਾ ਹੋਵੇ।
ਜੀ, ਵੈਸੇ ਦੇਖੋ EMPLOYMENT ਦੀ ਤਾਂ ਆਪਾਂ ਗੱਲ ਭਾਵੇਂ ਸਾਰੇ ਹਫਤੇ ਕਰਦੇ ਰਹੀਏ ਮੁੱਕਣੀ ਨਹੀਂ, ਕਿਉਂਕਿ ਆਪਣੀ ਕੋਰ ਕੰਪੀਟੈਂਸ ਜਿਹੜੀ ਪਹਿਲਾਂ ਸੀਗੀ EMPLOYMENT immigration ਸੀਗੀ। ਤੇ ਜਿਹੜੇ ਪੰਜਾਬੀਆਂ ਦੇ ਬਿਜ਼ਨਸ ਜ਼ਿਆਦਾਤਰ ਹੁੰਦੇ ਨਾ, ਉਹ ਜਿੱਦਾਂ ਮੈਂ ਦੱਸਿਆ ਕਿ ਬ੍ਰਿਕ ਐਂਡ ਮੋਰਟਰ ਬਿਜ਼ਨਸ ਜਿਹੜੇ ਜ਼ਿਆਦਾ ਵਾ, ਕਿ ਗੈਸ ਸਟੇਸ਼ਨ, ਆਪਣੇ ਫਰੈਂਚਾਈਜ਼ ਬਿਜ਼ਨਸ ਹੋ ਗਏ, ਰੈਸਟੋਰੈਂਟ ਵਗੈਰਾ ਹੋ ਗਏ, ਟਰੱਕਿੰਗ ਇੰਡਸਟਰੀ ਹੋ ਗਈ, ਇਹ ਵਾਲੇ ਮੋਟਲ ਜਿਹੜੇ ਇਦਾਂ ਦੇ ਬਿਜ਼ਨਸਾਂ 'ਚ ਆਪਣੇ ਬੰਦੇ ਜਿਹੜੇ ਜ਼ਿਆਦਾ ਵਾ।
ਮਤਲਬ ਕੋਈ ਸਾਊਥ ਇੰਡੀਅਨ ਨਾਲ ਹੁਣ ਜਿੱਦਾਂ ਬੰਦੇ ਤੁਸੀਂ ਡੀਲ ਕਰਦੇ ਹੋ, ਆਪਣੇ ਟੈਕ ਵਰਲਡ ਦੇ ਵਿੱਚ ਜ਼ਿਆਦਾ ਹੁੰਦੇ ਆ, ਹਨਾ?
ਹੂੰ ਹੂੰ ਹੂੰ
ਯੂਟਿਲਿਟੀ ਵਾਲਿਆਂ ਨਾਲ ਡੀਲ ਕਰਦੇ ਹੋ, ਤੁਸੀਂ ਦੇਖੋਗੇ ਕਿ ਫੈਸ਼ਨ ਦੇ ਵਿੱਚ, ਜੁਐਲਰੀ ਬਿਜ਼ਨਸ ਦੇ ਵਿੱਚ ਜਿਹੜੇ ਜ਼ਿਆਦਾ ਹੁੰਦੇ ਆ। ਸੋ ਆਪਣੇ ਜੇ ਹੁਣ ਪੰਜਾਬੀਆਂ ਦੀ ਗੱਲ ਕਰੀਏ, ਜਿਹੜੀ ਆਪਣੀ ਆਡੀਅੰਸ ਆ, ਇਹਨਾਂ ਦਾ ਮੇਨ ਜਿਹੜਾ ਆਪਣੇ ਕੋਲ ਜਿਹੜੇ ਕਲਾਇੰਟ ਆਉਂਦੇ ਆ, ਉਹ ਇਹ ਹੈ ਕਿ ਜਿਨ੍ਹਾਂ ਨੇ ਆਪਣੇ ਛੋਟੇ ਬਿਜ਼ਨਸ ਜਿਹੜੇ ਸ਼ੁਰੂ ਕਰਨੇ ਆ। ਤੇ ਸਭ ਤੋਂ ਪਹਿਲੀ ਗੱਲ ਇਹੀ ਹੈ ਕਿ ਜਿੱਦਾਂ ਆਪਾਂ ਸ਼ੋਅ ਸ਼ੁਰੂ ਕੀਤਾ ਹੈਗਾ ਕਿ ਆਪਣਾ ਐਵੇਂ ਨਾ ਬਾਰਡਰ ਬੂਡਰ ਟੱਪ ਕੇ ਆਪਣੇ ਪੇਪਰ ਪੂਪਰ ਉੱਧਰ ਦੇ ਖਰਾਬ ਕਰਿਆ ਕਰੋ। ਉੱਥੇ ਤੋਂ ਪੱਕੇ ਹੋਵੋ, ਸਿਟੀਜ਼ਨ ਬਣੋ ਆਪਣੇ E2 country ਦੇ, ਤੇ ਸਿੱਧਾ ਤੁਹਾਡਾ ਜਿਹੜਾ ਇਨਵੈਸਟਮੈਂਟ ਬੇਸ ਤੇ ਰਾਹ ਟੌਰ ਨਾ ਆਓ, ਆਪਣਾ ਸਪਾਊਸ ਨੂੰ ਤੁਹਾਡੇ ਨੂੰ ਵਰਕ ਪਰਮਿਟ ਮਿਲਣਾ, ਆਓ ਬਿਜ਼ਨਸ ਲੈ ਕੇ ਆਓ ਤੇ ਪੈਸੇ ਪੂਹੇ ਜਿਹੜੇ ਬਣਾਓ ਆਪਣੇ ਉਰੇ। ਤੇ ਜਦੋਂ ਤੁਹਾਡੇ ਕੋਲ 8 ਲੱਖ ਡਾਲਰ ਇਕੱਠੇ ਹੋ ਜਾਂਦੇ ਆ, ਤੇ ਤੁਸੀਂ ਫਿਰ EB5 ਜਿਹੜਾ ਹੈਗਾ, ਇਨਵੈਸਟਮੈਂਟ ਬੇਸਡ ਗ੍ਰੀਨ ਕਾਰਡ ਜਿਹੜਾ ਉਹ ਕਰ ਸਕਦੇ ਆ। ਤੇ ਤੁਹਾਡੇ ਕੋਲ ਸਿੱਧੇ